نے تو کہہ دیا رب تعالی ہے تو اندے کہتے واہ ہو ٹھوڑی چاندیاں ਜਤਾਜ ਤੈ ਉਹ ਬਾਰੇ ਕੀ ਡਿਟੀ ਹੈ ਜੀ ਆ ਮਾਨਯੋਗ ਕੁਚਰੋਪਲੀ ਅੰਮ੍ਰਿਤ ਸਰ ਸਰਦਾਰ ਗੁਰਪ੍ਰੀਤ ਸਿੰਘ ਪੁੱਲਰ ਡੀਜੀ ਨਿਸ਼ਾਨਦੇਹੀ ਸ਼ੇਟ ਅਤੇ ਏਡੀਸੀਪੀ 2 ਮੈਮ ਹਰਕਮਲ ਕੌਰ ਉਹਨਾਂ ਦੇ ਨਿਸ਼ਾਨਦੇਹੀ ਸ਼ੇਟ ਅਸੀਂ ਇੱਕ ਮਹਿੰਮ ਚਲਾਈ ਹੋਈ ਹੈ ਅਤੇ ਸਾਡੇ ਇੱਕ ਵਾਰਦਾਤ ਹੁੰਦੀ ਆ 23 ਤਰੀਕ ਨੂੰ ਇੱਕ ਬਾਈਕ ਚੋਰ ਇੱਕ ਬਾਈਕ ਚੋਰੀ ਹੁੰਦੀ ਹੈ ਗੁਨਾਨਕ ਹਸਪੀਟਲ ਦੇ ਵਿੱਚੋਂ ਉਹਦੇ ਵਿੱਚ ਇੱਕ ਬਾਈਕ ਸਪਲੈਂਡਰ ਜਿਹੜਾ ਚੋਰੀ ਹੁੰਦਾ ਉਹਦੇ ਉੱਪਰ ਅਸੀਂ ਇੱਕ ਪਰਚਾ ਦਰਜ ਕਰਦੇ ਹਾਂ 125/24 ਪਰਚਾ ਦਰਜ ਕਰਕੇ ਅਸੀਂ ਤਫ਼ਤੀਸ਼ ਸ਼ੁਰੂ ਕਰਦੇ ਹਾਂ ਸਾਡੇ ਕੋਲ ਇੱਕ ਦੋਸ਼ੀ ਅਸੀਂ ਅਪ੍ਰੀਹੈਂਡ ਕਰਦੇ ਹਾਂ ਜਿਹਦਾ ਨਾਮ ਸ਼ਾਮ ਸ਼ਾਮ ਸਿੰਘ ਹੈਗਾ ਲੰਗਰਵਾਲ ਦਾ ਖਾਨਾ ਰਹਿੰਦਾ ਉਹਦੇ ਵਿੱਚ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਸਾਡੇ ਐਸਟੋ ਸਾਹਿਬ ਨੇ ਟੀਮ ਬਣਾ ਕੇ ਬੜਾ ਵਧੀਆ ਇੱਕ ਕੰਮ ਕੀਤਾ ਉਹਦੇ ਵਿੱਚ ਅਸੀਂ 4 ਵਾਹਨਸ ਹੋਰ ਰਿਕਵਰ ਕੀਤੇ ਜਿਹਦੇ ਵਿੱਚ ਸਾਡੇ 2 ਮੋਟਰਸਾਈਕਲ ਨੇ ਸਪਲੈਂਡਰ ਇੱਕ ਸਕੂਟੀ ਹੈ ਤੇ ਇੱਕ ਸਾਡਾ ਇਹਦਾ ਪਹਿਲਾ ਪੈਸ਼ਨ ਮੋਟਰਸਾਈਕਲ ਰਿਕਵਰ ਹੋਇਆ ਸੀ। ਅਜੇ ਤੱਕ ਟੋਟਲ ਅਸੀਂ 4 ਵਾਈਪਸ ਰਿਕਵਰ ਕੀਤੇ ਆ ਤੇ ਉਮੀਦ ਹੈ ਕਿ ਹੋਰ ਵੀ ਰਿਕਵਰ ਜੀ ਅਸੀਂ ਕਰਾਂਗੇ। ਇਹ ਤਾਂ ਕਿੰਨੇ ਸਮੇਂ ਤੋਂ ਲੱਗਾ ਹੋਇਆ ਚੋਰੀਆਂ ਦੇਖੋ ਜੀ ਇਹ ਪੁਰਾਣਾ ਇਹਦੇ ਇਹਦੇ ਖਿਲਾਫ ਪਹਿਲੋਂ ਵੀ ਇੱਕ ਪਰਚਾ ਦਰਜਿਆ ਸਿਟੀ ਗੁਰਦਾਸਪੁਰ ਦਾ ਦੋਸਤ 26/23 ਉਹ ਵੀ ਚੋਰੀ ਦਾ ਹੈਗਾ ਉਹਦੇ ਵਿੱਚ ਵੀ ਰਿਕਵਰ ਚੋਰ ਹੋਇਆ ਸੀ ਚੋਰੀ ਹੋਈ ਸੀ ਤੇ ਇਹ ਇੱਕ ਬੈਕਗ੍ਰਾਉਂਡ ਇਹਦਾ ਹੁਣ ਹਿਸਟਰੀ ਅਸੀਂ ਜਾਣਾਂਗੇ। ਅਸੀਂ ਤਾਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਚੋਰੀ ਕਰਕੇ ਕਰਵਾ ਕੇ ਚੋਰੀ ਕਰਕੇ ਅੱਗੇ ਸੇਲ ਕਰਦਾ ਸੀਗਾ ਮਾਈਟ ਬੀ ਇਹਨਾਂ ਨੇ ਹਲੇ ਤਾਂ ਹਲੇ ਤਾਂ ਆਪਣੀ ਜਗ੍ਹਾ ਤੇ ਕਿਤੇ ਖੜੇ ਹੀ ਕਿਤੇ ਹੋਏ ਸੀਗੇ ਚੋਰੀ ਕਰਕੇ ਇਹ ਬਾਕੀ ਤਫਤੀਸ਼ ਦਾ ਹਿੱਸਾ ਹੈ ਜਿੱਦਾਂ ਜਿੱਦਾਂ ਕੋਈ ਪਲੂ ਆਊਗਾ ਤਾਂ ਅਸੀਂ ਦੱਸਾਂਗੇ ਖਾਸ ਏਰੀਆ ਸੀ ਜਿੱਥੇ ਐਕਟਿਵ ਸੀਗਾ ਜਿੱਥੇ ਮੈਂ ਚੋਰੀ ਕਰਦਾ ਨਹੀਂ ਜਿੱਥੇ ਉਹਨਾਂ ਨੂੰ ਈਜ਼ੀ ਟਾਸਕ ਈਜ਼ੀ ਟਾਸਕ ਮਿਲ ਜਾਂਦਾ ਸੀ ਜਿੱਥੇ ਉੱਥੇ ਉੱਥੇ ਚੋਰੀ ਕਰਦਾ ਜਿੱਦਾਂ ਉਹਨਾਂ ਪਾਰਕਿੰਗ ਹੈਗੀ ਆ ਇੱਥੇ ਕਾਫੀ ਜਿਆਦਾ ਵਾਈਕਲਸ ਹੈਗੇ ਹੁੰਦੇ ਨੇ ਬਟ ਫਿਰ ਵੀ ਸਾਡੀ ਪੁਲਿਸ ਜਿਹੜੀ ਠਾਣਾ ਮਜੀਠਾ ਰੋਡ ਦੀ ਪੁਲਿਸ ਹੈਗੀ ਆ ਉਹ ਕਾਫੀ ਐਕਟਿਵ ਆ ਇਹ ਕਿਸ਼ਨੂ ਵੀ ਫੜਿਆ ਪਲੱਸ 4 ਮੋਟਰਸਾਈਕਲ ਹੋਰ ਰਿਕਵਰ ਕੀਤੀ ਅੱਛਾ ਚੋਰੀ ਫੰਡਾ ਕੋਈ ਖਾਸ ਮਕਸਦ ਕੀ ਹੈ ਇਹ ਮੋਰਸ ਫੰਡਿੰਗ ਇਹ ਨਹੀਂ ਹਲੇ ਤਫਤੀਸ਼ ਦਾ ਹਿੱਸਾ ਜਿੱਦਾਂ ਤੁਹਾਨੂੰ ਕੋਈ ਡਿਸਕਲੋਸਡ ਗੱਲ ਹੋਊਗੀ ਤਾਂ ਦੱਸਾਂਗੇ ਨਹੀਂ ਕੋਈ ਨਸ਼ਾ ਵਗੈਰਾ ਕਰਦਾ ਉਹਦੀ ਪੁੱਛਦੇ ਹਾਂ ਨਹੀਂ ਨਸ਼ਾ ਵਗੈਰਾ ਹਲੇ ਤਾਂ ਕੋਈ ਗੱਲ ਸਾਹਮਣੇ ਨਹੀਂ ਕਿੰਨੇ ਦਾ ਸਭ ਮੋਟਰਸਾਈਕਲ ਦੇਤੀਆਂ ਲੱਗੀਆਂ ਅੱਗੇ ਜੀ ਇਹ ਕਿਹਾ ਰਿਹਾ ਕਿ 5-6000 7000 ਦਾ ਵੇਕੀਆਂ ਦਾ ਮੋਟਰਸਾਈਕਲ ਹੈ ਬਾਕੀ ਦੇਖ ਲੈ ਜਿਹੜੇ ਐਸਾ ਨਹੀਂ ਮੋਟਰ ਕੋਈ ਲੈਂਦੇ ਨਹੀਂ ਉਹਨਾਂ ਨੂੰ ਆਪ ਵੀ ਕੜਵੀ ਲੱਗਦੀ ਹਾਂਜੀ ਜੀ ਬਿਲਕੁਲ ਜੀ ਦੇਖਾਂਗੇ ਇਹ ਹਲੇ ਤਾਈ ਆਪਣੇ ਨੇ ਆਪਣੀ ਕਸਟਡੀ ਦੇ ਵਿੱਚ ਰੱਖੀ ਹੋਈ ਸੀ ਨਾ ਜੀ ਹਲੇ ਤਾਂ ਇਹ ਆਪਣੇ ਆਪਣੇ ਟਿਕਾਣਿਆਂ ਦੇ ਵਿੱਚ ਰੱਖੀ ਹੋਈ ਸੀ ਜੀ ਇਹ ਸਰ ਕੱਲਾ ਹੀ ਨਹੀਂ ਹੈ ਕਿ ਗਰੋ ਦਾ ਕੰਮ ਕਰਦੇ ਨੇ ਇਹ ਕੱਲਾ ਹੀ ਸੀਗਾ